ਆ ਬਾਬੇ ਜਰਸੀ। ਕਿੰਨਵੇਂ ਸੂਏ ਆ ਬਾਈ? ਕਿੰਨਵੇਂ ਸੂਏ ਆ? ਦੂਜੇ ਸੂਏ। ਠੀਕ ਆ। ਤੇ ਦੁੱਧ ਪਹਿਲੇ ਸੂਏ ਕਿੰਨਾ ਦਿੱਤਾ?
ਉਹ ਦੇ ਦਿੰਦੀ 18 ਲੀਟਰ।
ਠੀਕ ਆ। ਤੇ ਰੇਟ ਵੀ ਰੂਟ ਕੀ ਆ ਵੀਰ?
ਉਹ ਤਾਂ 65,000 ਕਰ।
ਅੱਛਾ, ਤੇ ਕਿਹੜਾ ਏਰੀਆ?
ਤੇਰਾ ਆਪਣਾ ਮੋਗਾ ਹੀ ਹੈ।
ਠੀਕ ਆ। ਤੇ ਨੰਬਰ ਕਿੰਨਾ?
ਮੇਰਾ ਹੈਗਾ 98145।
98145।
66360।
66 360।
360।
ਠੀਕ ਆ। ਦੇਖ ਲਓ ਭਰਾ, ਦੇਖ ਲਓ। ਕੱਚੀ ਆ।
ਬਾ ਹਫਤਾ ਖੰਡ ਲੈ ਜੂਗੀ।
ਠੀਕ ਆ। ਮੁੱਲ 52 ਯਾਰ। ਠੀਕ ਆ ਬਈ।
ਹਾਂ, ਉਹ ਰਾਤ ਦੇ ਕੀਲੇ ਦੇ ਪਸ਼ੂ ਰੱਜੇ ਪੁੱਜੇ ਸੋਹਣੇ ਲੱਗਦੇ ਆ ਹੁਣ।
ਹਾਂ। ਦੇਖ ਲਓ ਮਤਲਬ ਸੀਲ ਸਾਊ ਦੇਖ ਲਓ ਕਿੰਨੀ ਆ। ਬਾਈ ਹੱਥ ਫੇਰੀ ਜਾਂਦਾ ਸੀ।
ਤੂੰ 28 ਦੀ ਕਹਿੰਦੇ, ਮੈਂ ਕਿੱਥੋਂ ਦੇਣਾ?
ਦੇਖੋ ਸੀਲ ਸਾਊ।
ਤੇਰੇ ਬੰਦਿਆਂ ਦੇ ਮੰਡੀ ਗਾਂ ਗਈ ਆ, ਠੀਕ ਆ?
ਆਵੇ ਬਾਈ।
ਵੀ ਮੂੰਹ ਮਗਰ ਦਾ ਪੁੱਛ ਖੜਾ ਤੇਰੇ ਬੰਦੇ ਨਾਲ ਖਤਮ ਹੋਈ ਆ। ਪਰਸੋਂ ਫਰੀ ਫੜਾਈ ਆ, ਫਰੀ ਫੜਾਈ ਆ ਪਰਸੋਂ ਤਾਜੀ ਲਈ ਤੇ ਇੱਕ ਨੇ ਇੱਕ ਦਿਨ ਦੀ ਸੂਈ। ਉਹ ਬਹਿ ਜਾ, ਮੈਂ ਨਖਰੇ ਚੋਦੀ ਆ, ਬਹਿ ਜਾ ਯਾਰ। ਉਹ ਨਹੀਂ ਹੋਣੀ ਰੁਕ।
ਸੂਈ ਵੀ ਆ, ਇੱਕ ਸਾਈਡ ਥੋੜੀ ਜਿਹੀ ਤਾਂ ਚੱਕਦੀ ਆ।